ਪਿਆਰ ਤੇ ਵਿਸ਼ਵਾਸ ਤਾਂ ਆਪਣੇ ਗੁਰੂ ਸਾਹਿਬ ਦੇ ਨਾਲ ਹੈਗਾ ਹੀ ਆ, ਇਹਨਾਂ ਨਾਲ ਵੀ ਵੱਖਰਾ ਹੈ ਕਿਉਂਕਿ ਇਹ ਸਾਡੇ ਸ਼ਹੀਦ ਨੇ।
ਬਾਬੇ ਦੇ ਦਰ ਤੇ ਕੋਈ ਖਾਲੀ ਨਹੀਂ ਜਾਂਦਾ ਜੀ। ਇਹ ਮਹਾਰਾਜ ਦੀ ਧਰਤੀ ਬਹੁਤ ਪਵਿੱਤਰ ਆ। ਬਾਬਾ ਦੀਪ ਸਿੰਘ ਦੇ ਦਰ ਤੇ ਕੋਈ ਵੀ ਖਾਲੀ ਨਹੀਂ ਜਾਂਦਾ।
ਆਪ ਸੇਵਾ ਨਹੀਂ ਕਰ ਸਕਦਾ, ਇਹ ਮਹਾਰਾਜ ਦੀ ਮਿਹਰ ਹੁੰਦੀ ਹੈ, ਮਹਾਰਾਜ ਆਪ ਸੇਵਾ ਲੈਂਦੇ।
ਬਹੁਤ ਆਨੰਦ ਆਉਂਦਾ ਜੀ, ਬਹੁਤ। ਕਦੇ ਮੰਗਿਆ ਹੀ ਨਹੀਂ ਵਾਹਿਗੁਰੂ ਕੋਲ ਕੁਛ, ਸਾਰਾ ਕੁਝ ਮਿਲ ਹੀ ਜਾਂਦਾ।
ਬਾਬਾ ਜੀ ਨੇ ਤਾਂ ਕਹਿ ਹੀ ਨਹੀਂ ਸਕਦੀ ਵੀ ਜਿੰਨਾ ਮੈਨੂੰ ਪਿਆਰ ਦਿੱਤਾ।
ਕੋਈ ਇੱਕ ਦੋ ਮੁਰਾਦ ਪੂਰੀ ਹੋਈ ਹੋਵੇ?
ਮੇਰੀਆਂ ਤਾਂ ਸਾਰੀਆਂ ਮੁਰਾਦਾਂ ਬਾਬਾ ਜੀ ਨੇ ਕਰਤੀਆਂ। ਲੱਖਾਂ ਦਾ ਕਰੋੜਾਂ ਦਾ ਕਰਜ਼ਾ ਸੀ ਜਿਹੜਾ ਬਾਬਾ ਜੀ ਨੇ ਆਪੇ ਹੀ ਲਾਤਾ।
ਜੋ ਵੀ ਮੰਗਦੇ ਨੇ, ਜੋ ਵੀ ਵਗੈਰਾ, ਸਭ ਪੂਰੀ ਹੁੰਦੀ ਹੈ ਮਨੋਕਾਮਨਾ।
ਬਾਬੇ ਦੇ ਦਰ ਤੇ ਕੋਈ ਲੂ ਨਹੀਂ ਲੱਗਦੀ, ਉਲਟਾ ਆਸ਼ੀਰਵਾਦ ਮਿਲਦਾ ਤੇ ਤੰਦਰੁਸਤ ਲੈਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਦਰ ਤੇ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਬਾਬਾ ਦੀਪ ਸਿੰਘ ਗੁਰਦੁਆਰਾ, ਉੱਥੇ ਹਰ ਬੁੱਧਵਾਰ ਇੱਥੇ ਚੁਪਹਿਰਾ ਸਾਹਿਬ ਲੱਗਦਾ ਹੈ, ਜਿੱਥੇ ਕਿ ਸੰਗਤਾਂ ਦਾ ਜਿਹੜਾ ਪਿਆਰ ਹੈ ਉਹ ਕਿੱਦਾਂ ਹੈ, ਆਪਣੇ ਆਪ ਹੀ ਆਪ ਮੁਹਾਰੇ ਉਮੜਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅ, ਗੁਰੂ ਸਾਹਿਬ ਦੀਆਂ ਜਿਹੜੀ ਸੰਗਤਾਂ ਹੈ, ਜਿਹੜੀਆਂ ਪਿਆਰ ਦੇ ਵਿੱਚ ਸੇਵਾ ਕਰ ਰਹੀਆਂ ਨੇ, ਬਾਣੀ ਸਰਵਣ ਕਰ ਰਹੀਆਂ ਨੇ, ਉਹਨਾਂ ਦੇ ਅਸੀਂ ਤੁਹਾਨੂੰ ਅ, ਦਿਖਾ ਰਹੇ ਹਾਂ ਝਲਕੀਆਂ। ਤੁਸੀਂ ਵੀ ਦੇਖੋ ਸੰਗਤਾਂ ਦੇ ਵਿੱਚ ਕਿੰਨਾ ਪਿਆਰ ਹੈ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਹੈ ਤੁਹਾਡਾ?
ਕੁਲਵੰਤ ਕੌਰ।
ਕਿੱਥੋਂ ਆਉਂਦੇ ਹੋ?
ਮੈਂ ਮੰਡੀ ਅਹਿਮਦਗੜ੍ਹ ਤੋਂ, ਪਹੀੜ ਤੋਂ ਪਿੰਡ ਹੈ ਮੇਰਾ।
ਅੱਛਾ, ਇੰਨੀ ਦੂਰੋਂ ਆਉਂਦੇ ਇੱਥੇ ਚੁਪਹਿਰਾ ਸਾਹਿਬ ਲਾਉਣ?
ਹਾਂਜੀ।
ਤੇ ਇੰਨਾ ਪਿਆਰ ਤੇ ਵਿਸ਼ਵਾਸ, ਸ਼ਰਧਾ ਬਣ ਚੁੱਕੀ ਹੈ।
ਪਿਆਰ ਤੇ ਵਿਸ਼ਵਾਸ ਤਾਂ ਆਪਣੇ ਗੁਰੂ ਸਾਹਿਬ ਦੇ ਨਾਲ ਹੈਗਾ ਹੀ ਆ, ਇਹਨਾਂ ਨਾਲ ਵੀ ਵੱਖਰਾ ਹੈ ਕਿਉਂਕਿ ਇਹ ਸਾਡੇ ਸ਼ਹੀਦ ਨੇ। ਸਾਡੇ ਸ਼ਹੀਦਾਂ ਨੂੰ ਅਸੀਂ ਪਹਿਲ ਦਿੰਨੇ ਆ
ਜੀ।
ਤੇ ਇਹਨਾਂ ਦੇ ਨਾਲ ਹੀ ਸਾਡਾ ਸਾਰਾ ਕੁਝ ਹੈ। ਜੋ ਵੀ ਮੰਗਣਾ ਇਹਨਾਂ ਤੋਂ ਹੀ, ਬਸ ਝੋਲੀ ਅੱਡ ਕੇ ਇਹਨਾਂ ਤੋਂ ਹੀ।
ਤੁਹਾਨੂੰ ਔਖਾ ਨਹੀਂ ਹੁੰਦਾ ਇਦਾਂ, ਜਿਵੇਂ ਆਮ ਲੋਕ ਜਿਹੜੇ ਇੰਨੀ ਗਰਮੀ 'ਚ ਬਹਿ ਕੇ ਉਹਨਾਂ ਦੇ ਪਸੀਨੇ ਚੋਂਦੇ ਐ, ਤੇ ਤੁਸੀਂ ਇੰਨੀ ਦੂਰੋਂ ਆਉਂਦੇ ਹੋ ਵੀ ਫਿਜ਼ੀਕਲੀ ਵੀ ਥੋੜੇ ਤੇ ਦਰਦ ਨਹੀਂ ਹੁੰਦੀ ਵੀ ਮਤਲਬ ਕਿਸੇ ਤਰ੍ਹਾਂ ਕਿਸੇ ਤਰ੍ਹਾਂ?
ਪ੍ਰੋਬਲਮ ਪਹਿਲਾਂ ਸੀਗੀ ਬਹੁਤ ਜ਼ਿਆਦਾ, ਜਦੋਂ ਦੇ ਇੱਥੇ ਆਉਣ ਲੱਗਿਆ ਬਹੁਤ ਪ੍ਰੋਬਲਮ ਘਟੀਆਂ ਨੇਗੀਆਂ ਤੇ ਫੈਮਿਲੀ ਪ੍ਰੋਬਲਮ ਵੀ ਘਟੀਆਂ ਨੇਗੀਆਂ, ਆਪਣੇ ਸਰੀਰਕ ਤੌਰ ਤੇ ਵੀ ਪ੍ਰੋਬਲਮ ਸੀਗੀ ਕਾਫੀ ਸੀਗੀ, ਡੀਐਮਸੀ ਚੋਂ ਦਵਾਈ ਚੱਲਦੀ ਆ, ਉਹ ਵੀ ਘਟੀ ਆ। ਹਾਂਜੀ।
ਇਹ ਇਹ ਤੁਹਾਨੂੰ ਕਦੋਂ ਤੋਂ ਪ੍ਰੋਬਲਮ ਹੈ?
ਇਹ ਮੈਨੂੰ ਮੈਂ ਨਾਈਨਥ ਮੰਥ ਦੇ ਸੀਗੇ, ਇੰਜੈਕਸ਼ਨ ਲੱਗਿਆ ਹੋਇਆ ਵਾ।
ਅੱਛਾ।
ਇੰਜੈਕਸ਼ਨ ਲੱਗਿਆ ਸੀਗਾ, ਉਹਦੇ ਨਾਲ ਹੈ।
ਅੱਛਾ, ਹੋਰ ਪਰਿਵਾਰ 'ਚ ਸਭ ਠੀਕ ਹੈ? ਬਾਬਾ ਜੀ ਦੀ ਕਿਰਪਾ ਨਾਲ ਇਹੋ ਜਿਹਾ ਕਿਹੜਾ ਕੰਮ ਹੋਇਆ ਜਿਹੜਾ ਅ, ਤੁਸੀਂ ਕਹਿੰਦੇ ਹੋ ਕਿ ਸਿਰਫ ਸ਼ਹੀਦਾਂ ਸਿੰਘ- ਸਿੰਘਾਂ ਨੇ ਹੀ ਕੀਤਾ?
ਇਹ ਹੋਏ ਉਹਨਾਂ ਦੀ ਕਿਰਪਾ ਨਹੀਂ ਹੈ, ਸ਼ਹੀਦ ਸਾਡੇ ਪਹਿਲ ਨੇਗੇ, ਸ਼ਹੀਦਾਂ ਦੇ ਸਿਰ ਤੇ ਹੀ ਅਸੀਂ।
ਸਾਰਾ ਸਾਰੇ ਉਹਨਾਂ ਨੇ ਕੀਤੀ, ਲਹਿਰਾਂ ਫੇਰਾ ਕੀਤੀ।
ਹਾਂਜੀ ਹਾਂਜੀ, ਪਰਿਵਾਰ ਦੇ ਨਾਲ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਤੁਸੀਂ ਜਲ ਦੀ ਸੇਵਾ ਹਰ ਵਾਰੀ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਹਰ ਵਾਰੀ ਜੀ।
ਕਿ ਸੰਗਤ ਦਾ ਇੰਨਾ ਪਿਆਰ ਹੈ ਕਿ ਅ, ਪੇਟੀਆਂ ਭਰ ਭਰ ਆ ਰਹੀਆਂ?
ਬਿਲਕੁਲ ਜੀ, ਸੰਗਤ ਦਾ ਬਹੁਤ ਜ਼ਿਆਦਾ ਪਿਆਰ ਹੈ ਜੀ ਇਸ
ਚੁਪਹਿਰਾ ਸਾਹਿਬ ਤੇ ਹੀ ਸੰਗ ਲਗਾਉਂਦੇ ਹੋ ਇਹ ਸੇਵਾ ਕਿ ਅੱਗੇ ਪਿੱਛੇ ਵੀ ਲਾਉਂਦੇ ਹੋ?
ਨਹੀਂ, ਚੁਪਹਿਰਾ ਸਾਹਿਬ ਤੇ ਜੀ।
ਚੁਪਹਿਰਾ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਵੀ ਕਿ- ਕਿਵੇਂ ਰੁਝਾਨ ਦੇਖਦੇ ਹੋ ਸੰਗਤ ਦਾ, ਵੀ ਸੰਗਤ ਦਾ ਇੰਨਾ ਪਿਆਰ ਹੈ, ਠਾਠਾ ਮਾਰਦਾ ਜਿਹੜਾ ਸਮੂਹ ਹੈ ਉਹਨਾਂ ਦਾ ਆਂਦਾ?
ਇਹ ਬਾਬੇ ਦੇ ਦਰ ਤੇ ਕੋਈ ਖਾਲੀ ਨਹੀਂ ਜਾਂਦਾ ਜੀ। ਇਹ ਮਹਾਰਾਜ ਦੀ ਧਰਤੀ ਬਹੁਤ ਪਵਿੱਤਰ ਆ।
ਬਾਬਾ ਦੀਪ ਸਿੰਘ ਦੇ ਦਰ ਤੇ ਕੋਈ ਵੀ ਖਾਲੀ ਨਹੀਂ ਜਾਂਦਾ ਜੀ। ਇਸ ਕਰਕੇ ਲੋਕ ਤਨੋਂ ਮਨੋਂ ਧਨੋਂ ਦਿਲ ਨਾਲ ਸੇਵਾ ਕਰਦੇ ਆ ਜੀ, ਤੇ ਮੈਂ ਵੀ ਨਾਲ ਹੀ ਲੱਗਿਆ ਹੋਇਆ ਜੀ।
ਕੋਈ ਇਦਾਂ ਦੀ ਅ, ਮਨੋਕਾਮਨਾ ਤੁਹਾਡੀ ਪੂਰੀ ਹੋਈ ਹੋਵੇ ਇਸ ਦਰ ਤੇ ਆ ਕੇ?
ਬਹੁਤ ਹੋਈਆਂ ਨੇ, ਬਹੁਤ ਹੋਈਆਂ ਨੇ ਜੀ, ਬਹੁਤ।
ਜਿਵੇਂ ਕਿ ਇੱਕ?
ਸਭ ਜੀ ਸਭ, ਪੁੱਛੋ ਕੁਛ ਨਾ, ਬਾਬੇ ਦੇ ਘਰੋਂ ਕੋਈ ਇਹੋ ਜਿਹੀ ਹੈ ਹੀ ਨਹੀਂ ਜਿਹਦੀ ਨਾ ਪੂਰੀ ਹੋਈ ਹੋਵੇ ਜੀ, ਸਾਰੀਆਂ ਹੋਈਆਂ ਜੀ।
ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ।
ਅ, ਸੰਗਤ ਔਰ ਸੰਗਤਾਂ ਕੋਲੋਂ ਤੁਹਾਡੀ ਬਹੁਤ ਤਾਰੀਫ ਸੁਣੀ ਹੈ ਕਿ ਤੁਸੀਂ ਹਰ ਵਾਰੀ ਖਿੜੇ ਮੱਥੇ ਸੇਵਾ ਕਰਦੇ ਹੋ। ਇੱਕ ਤਾਂ ਲੋਕ ਸੇਵਾ ਕਰਦੇ ਆ ਨਾ, ਮੱਥੇ ਤੇ ਤੀੜੀਆਂ ਪਾਈਆਂ ਹੁੰਦੀਆਂ ਜਾਂ ਇੱਕ ਤੋਂ ਦੂਜੀ ਵਾਰ ਕੋਈ ਲੈਂਦਾ ਹੈ ਤੇ ਬੋਲਦਾ ਹੈ।
ਕੋਈ ਕੋਈ ਵੀ ਜਣਾ ਆਪਣੇ ਆਪ ਸੇਵਾ ਨਹੀਂ ਕਰ ਸਕਦਾ, ਇਹ ਮਹਾਰਾਜ ਦੀ ਮਿਹਰ ਹੁੰਦੀ ਹੈ। ਮਹਾਰਾਜ ਆਪ ਸੇਵਾ ਲੈਂਦੇ ਨੇ ਤੇ ਸਾਨੂੰ ਸੇਵਾ ਕਰਨ ਵੇਲੇ ਅੱਗੇ ਵੱਧ ਚੜ੍ਹ ਕੇ ਕਰਨੀ ਚਾਹੀਦੀ ਹੈ ਔਰ ਖਿੜੇ ਮੱਥੇ ਹੀ ਕਰਨੀ ਚਾਹੀਦੀ ਹੈ।
ਪਰ ਅਕਸਰ ਦੇਖਿਆ ਜਾਂਦਾ ਹੈ, ਕੋਈ ਵੀ ਅਗਰ ਕੋਈ ਫਰੂਟੀ ਜਾਂ ਬਿਸਕਿਟ ਕੁਝ ਵੀ ਵੰਡਦਾ ਹੈ, ਇੱਕ ਤੋਂ ਦੂਜੀ ਵਾਰ ਸੰਗਤ ਮੰਗਦੀ ਹੈ ਤੇ ਉਹ ਮੱਥੇ ਤੇ ਤੀੜੀਆਂ ਪਾਉਂਦੇ ਜਾਂ ਟੋਕਾ ਟਾਕੀ ਕਰਦੇ ਆ, ਪਰ ਤੁਸੀਂ ਬੜੇ ਪਿਆਰ ਨਾਲ ਵੰਡਦੇ ਹੋ ਸੰਗਤਾਂ 'ਚ।
ਦੇਖੋ, ਵੰਡਣ ਵੇਲੇ ਸਾਡਾ ਇਹੀ ਹੁੰਦਾ ਕਿ ਜਿੰਨੀ ਸੰਗਤ ਹੈ ਸਾਰਿਆਂ ਦੇ ਮੂੰਹ ਲੱਗ ਜਾਏ, ਹਰ ਇੱਕ ਨੂੰ ਸਾਰਿਆਂ ਨੂੰ ਹਿਸਾਬ ਨਾਲ ਪੂਰਾ ਪੂਰਾ ਸਾਰਿਆਂ ਨੂੰ ਵਰਤਾਇਆ ਜਾਏ ਤਾਂ ਕਿ ਸਾਰੀ ਸੰਗਤ ਉਹਦਾ ਅੱਗੇ ਲਾਭ ਉਠਾ ਸਕੇ।
ਤੁਸੀਂ ਕਿੱਥੋਂ ਆਏ ਹੋ ਵੈਸੇ?
ਮੈਂ ਇੱਥੇ ਹੀ ਹਾਂ ਜੀ, ਮਾਡਲ ਟਾਊਨ ਤੋਂ ਹੀ।
ਮਾਡਲ ਟਾਊਨ ਤੋਂ।
ਹਾਂਜੀ, ਮੈਨੂੰ ਹਾਲੇ ਜ਼ਿਆਦਾ ਨਹੀਂ ਹੋਇਆ, ਢਾਈ ਤਿੰਨ ਮਹੀਨੇ ਹੋਏ ਨੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆ ਕੇ ਸੇਵਾ ਕਰਦੇ? ਅੱਛਾ, ਤੇ ਗੁਰੂ ਸਾਹਿਬ ਨੇ ਕਿੰਨੀ ਕੁ ਬਖਸ਼ਿਸ਼ਾਂ ਕੀਤੀਆਂ ਇੱਥੇ ਆ ਕੇ ਜਿਹੜੀਆਂ ਇੰਨੀ ਸੇਵਾ ਕਰਨ ਲੱਗ ਗਏ ਤੁਸੀਂ?
ਨਹੀਂ, ਬਹੁਤ ਮਿਹਰ ਹੈ ਗੁਰੂ ਸਾਹਿਬ ਦੀ, ਬਹੁਤ ਮਿਹਰ ਹੈ। ਇੱਥੇ ਆ ਕੇ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੋ, ਸੰਗਤ ਦੀ ਸੇਵਾ ਕਰੋ, ਬਹੁਤ ਦਿਲ ਨੂੰ ਸਕੂਨ ਮਿਲਦਾ।
ਕੋਈ ਇੱਕ ਕੋਈ ਇੱਕ ਅੱਧ- ਅਜਿਹੀ ਮੁਰਾਦ ਦੱਸੋ ਜਿਹੜੀ ਇੱਥੇ ਆ ਕੇ ਪੂਰੀ ਹੋਈ ਹੋਵੇ।
ਸਾਰੀ ਪੂਰੀਆਂ ਹੋ ਰਹੀਆਂ, ਕੋਈ ਮੰਗਣ ਦੀ ਲੋੜ ਨਹੀਂ। ਦਾਤਾ ਸਭ ਕੁਝ ਜਾਣਦਾ, ਮੰਗਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਸਭ ਆਪੇ ਹੀ ਪੂਰਾ ਹੋ ਜਾਂਦਾ।
ਜੀ ਬਿਲਕੁਲ, ਵਾਹਿਗੁਰੂ ਚੜ੍ਹਦੀ ਕਲਾ ਦੇਵੇ ਜੀ। ਹੋਰ ਅਹ ਸੋ ਤੁਸੀਂ ਦੇਖਿਆ ਕਿ ਜਿਹੜੇ ਸੰਗਤਾਂ ਸੇਵਾ ਕਰਦੀਆਂ, ਬਿਲਕੁਲ ਇੱਥੇ ਖਿੜੇ ਮੱਥੇ ਸੇਵਾ ਕਰਦੀਆਂ, ਤੇ ਜਿਹੜੀਆਂ ਅਹ ਸੰਗਤਾਂ ਦੇ ਵਿੱਚ ਜਰਾ ਵੀ ਗਰਮੀ ਦਾ, ਧੁੱਪ ਦਾ ਬਿਲਕੁਲ ਵੀ ਇੱਥੇ ਅਹਿਸਾਸ ਨਹੀਂ ਹੈ। ਸੇਵਾ ਜਿਹੜੀ ਹੈ ਲਗਾਤਾਰ ਦਰਬਦਰ ਉਹ ਕਰਦੀਆਂ ਰਹਿੰਦੀਆਂ, ਉਹ ਉਹਨਾਂ ਨੂੰ ਮੀਂਹ, ਹਨੇਰੀ, ਝੱਖੜ ਕੁਝ ਵੀ ਨਹੀਂ ਦਿਖਦਾ, ਨਾ ਧੁੱਪ ਦਿਖਦੀ ਹੈ। ਸੋ ਸੰਗਤਾਂ 'ਚ ਇੰਨਾ ਜ਼ਿਆਦਾ ਪਿਆਰ ਹੈ, ਤੁਸੀਂ ਆਪਣੇ ਆਪ ਹੀ ਦੇਖਦੇ ਹੋ। ਹੋਰ ਸੰਗਤਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿੱਥੋਂ ਆਏ ਹੋ?
ਖੰਨੇ ਤੋਂ।
ਅੱਛਾ, ਤੁਸੀਂ ਇੰਨੀ ਦੂਰੋਂ ਚੁਪਹਿਰਾ ਸਾਹਿਬ ਕੱਟਣ ਆਉਂਦੇ ਹੋ?
ਹਾਂਜੀ ਹਾਂਜੀ।
ਅਹ ਕਿਵੇਂ ਪਤਾ ਲੱਗਿਆ ਸੀਗਾ?
ਅਸੀਂ ਪਹਿਲੀ ਵਾਰ ਆਏ ਸੀ, ਬਸ ਮੱਥਾ ਟੇਕਣ ਹੀ ਆਏ ਸੀ। ਬਸ ਵਾਹਿਗੁਰੂ ਨੇ ਆਇਆ ਲੜ ਲਾਇਆ, ਹੁਣ ਵਾਹਿਗੁਰੂ ਦੇ ਕੋਲ ਆਉਂਦੇ ਹਾਂ ਔਰ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰਨ ਆਉਂਦੇ ਹਾਂ ਬਸ।
ਬਾਬਾ ਦੀਪ ਸਿੰਘ ਬਹੁਤ ਵੈਸੇ ਹੀ ਬਹੁਤ ਪਿਆਰੇ ਨੇ, ਜਿਹੜਾ ਵੀ ਉਹਨਾਂ ਦੀ ਅ, ਦਰ ਤੇ ਆ ਕੇ ਸ਼ਰਧਾ ਨਾਲ ਮੱਥਾ ਟੇਕਦਾ ਉਹ ਸੱਚੀ ਆਪਣਾ ਬਣਾ ਲੈਂਦੇ ਨੇ।
ਹਾਂਜੀ ਹਾਂਜੀ, ਆਪਣਾ ਬਣਾ ਲੈਂਦੇ ਨੇ।
ਤੁਸੀਂ ਸ- ਇਹ ਤ-
ਇੱਕ ਦੋ ਵਾਰ ਮੈਂ ਵਿੱਚ ਆਇਆ ਨਹੀਂ, ਪਰ ਦਿਲ ਨਹੀਂ ਲੱਗਿਆ, ਪਰ ਐਤਕੀ ਅਸੀਂ ਜਵਾਕਾਂ ਨੂੰ ਆਪਣੇ ਨੂੰ ਛੁੱਟੀ ਕਰਾ ਕੇ ਤਾਂ ਲੈ ਕੇ ਆਏ ਹਾਂ ਚੁਪਹਿਰਾ ਕੱਟਣਾ।
ਅੱਛਾ ਜੀ, ਤੇ ਉੱਥੇ ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ। ਮੇਰਾ ਫਰੂਟ ਦਾ ਕੰਮ ਹੈ।
ਅੱਛਾ, ਤੇ ਇੱਥੇ ਆ ਕੇ ਸੇਵਾ ਕਰਦੇ ਹੋ ਜਾਂ ਚੁਪਹਿਰਾ ਸਾਹਿਬ ਕੱਟਦੇ ਹੋ?
ਹਾਂਜੀ। ਸੇਵਾ ਵੀ ਕਰੀਦੀ ਆ, ਚੁਪਹਿਰਾ ਸਾਹਿਬ ਵੀ ਕੱਟੀਦਾ।
ਕਿੰਨਾ ਕੁ ਆਨੰਦ ਆਉਂਦਾ?
ਬਹੁਤ ਆਨੰਦ ਆਉਂਦਾ ਜੀ, ਬਹੁਤ। ਕਦੇ ਮੰਗਿਆ ਹੀ ਨਹੀਂ ਵਾਹਿਗੁਰੂ ਕੋਲ ਕੁਛ, ਸਾਰਾ ਕੁਝ ਮਿਲ ਹੀ ਜਾਂਦਾ।
ਕਿੰਨਾ ਸਮਾਂ ਹੋ ਗਿਆ ਇੱਥੇ ਆਂਦੇ?
ਮੈਨੂੰ ਪੰਜ ਛੇ ਮਹੀਨੇ ਹੋ ਗਏ ਆਉਂਦੇ ਨੂੰ।
ਤੇ ਅਹ, ਕੁਛ ਏਦਾਂ ਦੀ ਕੋਈ ਆਸ ਮੁਰਾਦ ਪੂਰੀ ਹੋਈ ਹੋਵੇ ਇਸ ਦੌਰਾਨ?
ਹਾਂਜੀ। ਬਸ ਸਾਰਾ ਕੁਝ ਜੋ ਮੰਗਦਾ ਮਿਲੇ, ਸਾਰਾ ਕੁਝ ਮਿਲ ਹੀ ਜਾਂਦਾ, ਸਾਰਾ ਕੁਝ ਮਿਲਦਾ ਬਾਬਾ ਜੀ ਕੋਲੋਂ।
ਅੱਛਾ, ਬੱਚੇ ਪੂਰੀ ਫੈਮਿਲੀ ਸਮੇਤ ਆਉਂਦੇ ਹੋ?
ਹਾਂਜੀ ਹਾਂਜੀ, ਪੂਰੀ ਫੈਮਿਲੀ ਸਮੇਤ।
ਸਾਰਾ ਪਰਿਵਾਰ ਆਇਆ ਮੈਂ।
ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਚੁਪਹਿਰਾ ਸਾਹਿਬ 'ਚ ਸੰਗਤਾਂ ਦਾ ਇੰਨਾ ਪਿਆਰ ਦੇਖ ਕੇ ਕਿਵੇਂ ਮਹਿਸੂਸ ਹੁੰਦਾ ਹੈ?
ਬਸ ਮੇਰੇ ਤੇ ਅੱਖਾਂ 'ਚ ਪਾਣੀ ਆ ਜਾਂਦਾ ਬਸ।
ਅੱਛਾ, ਇੰਨਾ ਪਿਆਰ ਹੈ?
ਬੜੀ ਖੁਸ਼ੀ। ਬਹੁਤ ਜ਼ਿਆਦਾ ਪਿਆਰ ਹੈ।
ਕਦੋਂ ਤੋਂ ਆਉਂਦੇ ਪਏ ਹੋ?
ਮੈਂ ਜਦੋਂ ਦਾ ਗੁਰਦੁਆਰਾ ਸਾਹਿਬ ਬਣਿਆ ਉਦੋਂ ਦਾ ਹੀ ਆ ਰਹੀ ਹਾਂ।
ਉਦੋਂ ਤੋਂ ਹੀ ਆ ਰਹੇ ਹੋ।
ਹਾਂਜੀ।
ਠੀਕ ਹੈ। ਅ, ਕਿਵੇਂ ਲੱਗਦਾ ਹੈ ਕਿ ਸੰਗ ਗੁਰੂ ਸਾਹਿਬ ਕਿੰਨਾ ਪਿਆਰ ਦਿੰਦੇ ਨੇ ਝੋਲੀ 'ਚ ਬਿਠਾ ਕੇ, ਜਿਵੇਂ ਛੋਟੇ ਬੱਚੇ ਨੂੰ ਪਿਆਰ ਕਰਦੇ ਨੇ ਉਦਾਂ ਗੁਰੂ ਸਾਹਿਬ ਪਿਆਰ
ਕਰਦੇ ਨੇ। ਅਸੀਂ ਜਦੋਂ ਘਰੋਂ ਬਾਹਰ ਨਿਕਲਦੇ ਹਾਂ ਤਾਂ ਹੀ ਅਰਦਾਸ ਕਰਕੇ ਨਿਕਲਦੇ ਹਾਂ, ਬਾਬਾ ਜੀ ਚੁਪਹਿਰਾ ਪੂਰਾ ਕਰ ਦਿੰਦਾ। ਫਿਰ ਜਾ ਕੇ ਵੀ ਗੁਰੂ ਇਕਬਾਲ ਜੀ ਕਹਿੰਦੇ ਨੇ ਨਾ ਕਿ ਭਾਈ ਗੁਰੂ ਇਕਬਾਲ ਜੀ ਕਿ ਜਾ ਕੇ ਵੀ ਇੱਕ ਜਪਜੀ ਸਾਹਿਬ ਦਾ ਪਾਠ ਕਰੋ ਸ਼ੁਕਰਾਨਾ ਵਜੋਂ।
ਅੱਛਾ ਜੀ।
ਹਾਂ, ਇੱਕ ਪਾਣੀ ਬਗੈਰ ਪੀਤੇ ਬਹਿ ਜਾਂਦੇ ਆ, ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਉਹਦੇ ਬਾਅਦ ਵਿੱਚ ਚੁਪਹਿਰਾ।
ਤੁਸੀਂ ਉਹ ਵੀ ਕਰਦੇ ਹੋ? ਨਹੀਂ ਥਕਾਵਟ ਨਹੀਂ ਹੁੰਦੀ ਸਾਰਾ ਚੁਪਹਿਰਾ ਸਾਹਿਬ ਅਟੈਂਡ ਕਰਕੇ, ਸੇਵਾ ਕਰਕੇ?
ਮੈਨੂੰ ਪਤਾ ਹੀ ਨਹੀਂ ਲੱਗਦਾ, ਸੱਚੀ ਨਹੀਂ ਪਤਾ। ਮੇਰੇ ਬੈਕ ਬੜੀ ਪ੍ਰੋਬਲਮ ਹੈਗੀ ਹੈ, ਮੈਨੂੰ ਪਤਾ ਹੀ ਨਹੀਂ ਲੱਗਦਾ, ਬਿਲਕੁਲ ਨਹੀਂ ਪਤਾ
ਫਿਰ ਵੀ ਪੂਰਾ ਚੁਪਹਿਰਾ ਸਾਹਿਬ ਅਟੈਂਡ ਕਰਕੇ ਉਸ ਤੋਂ ਬਾਅਦ ਵੀ ਤੁਸੀਂ ਘਰ ਜਾ ਕੇ ਜਪਜੀ ਸਾਹਿਬ ਦਾ ਪਾਠ?
ਜਪਜੀ ਸਾਹਿਬ ਦਾ ਪਾਠ ਕਰਦੀ ਹਾਂ।
ਅੱਛਾ, ਕੋਈ ਥਕਾਵਟ ਨਹੀਂ?
ਕੋਈ ਥਕਾਵਟ ਨਹੀਂ ਹੁੰਦੀ।
ਪਿਆਰ ਹੈ ਬਸ।
ਬਹੁਤ ਪਿਆਰ ਹੈਗਾ।
ਸੰਗਤਾਂ ਵੱਲੋਂ ਸ- ਮ- ਪ੍ਰਸ਼ਾਦੇ ਵੰਡੇ ਜਾ ਰਹੇ, ਮਿੱਸੇ ਪ੍ਰਸ਼ਾਦੇ, ਕਿਵੇਂ ਵੇਖਦੇ ਹੋ ਸ- ਕਿ ਇੰਨਾ ਪਿਆਰ ਹੈ ਸੰਗਤਾਂ ਦੇ ਵਿੱਚ?
ਬਹੁਤ ਜ਼ਿਆਦਾ ਪ੍ਰਮਾਤਮਾ ਦੀ ਮਿਹਰ ਹੈ, ਬਹੁਤ ਜ਼ਿਆਦਾ ਮਿਹਰ ਹੈ ਮਾਲਕ।
ਤੁਸੀਂ ਇੰਨੀ ਗਰਮੀ ਦੇ ਵਿੱਚ ਪਸੀਨੋ ਪਸੀਨ ਹੋਏ ਹੋ, ਸੇਵਾ ਕਰ ਰਹੇ ਹੋ।
ਕੋਈ ਗੱਲ ਨਹੀਂ, ਬਾਬਾ ਜੀ ਦੀ ਕਿਰਪਾ ਵਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਬਾ।
ਹਰ ਵਾਰੀ ਆਉਂਦੇ ਹੋ?
ਹਾਂਜੀ।
ਅੱਛਾ, ਕਿੰਨਾ ਸਮਾਂ ਹੋ ਗਿਆ?
ਮੈਨੂੰ ਮੈਨੂੰ ਦੋ ਸਾਲ ਹੋ ਚੱਲੇ।
ਦੋ ਸਾਲ ਹੋ ਗਏ। ਤੇ ਬਾਬਾ ਜੀ ਨੇ ਕਿੰਨਾ ਕੁ ਪਿਆਰ ਕੀਤਾ ਹੁਣ ਤੱਕ?
ਬਾਬਾ ਜੀ ਨੇ ਤਾਂ ਕਹਿ ਹੀ ਨਹੀਂ ਸਕਦੀ ਵੀ ਜਿੰਨਾ ਮੈਨੂੰ ਪਿਆਰ ਦਿੱਤਾ।
ਕੋਈ ਇੱਕ ਦੋ ਮੁਰਾਦ ਪੂਰੀ ਹੋਈ ਹੋਵੇ?
ਮੇਰੀਆਂ ਤਾਂ ਸਾਰੀਆਂ ਮਰਿਆਦਾ ਬਾਬਾ ਜੀ ਨੇ ਕਰਤੀਆਂ। ਲੱਖਾਂ ਦਾ ਕਰੋੜਾਂ ਦਾ ਕਰਜ਼ਾ ਸੀ ਜਿਹੜਾ ਬਾਬਾ ਜੀ ਨੇ ਆਪੇ ਹੀ ਲਾਤਾ।
ਮਾਤਾ ਜੀ ਕਰਾਓ ਇੰਟਰਵਿਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਇਹ ਗੁਰਦੁਆਰੇ ਦੀ ਬਹੁਤ ਸ਼ੋਭਾ ਹੈ, ਬਹੁਤ ਜ਼ਿਆਦਾ ਹੈ ਸਾਰਿਆਂ ਦੀ ਉਹ, ਪਰ ਜਿੰਨੀ ਇਹਦੇ ਸੁੱਖਾਂ ਭਰਾਂ ਕਹਿੰਦੇ ਹੱਥ ਰੱਖ ਲਿਓ ਸਾਡੇ ਸਿਰ ਤੇ, ਬਾਬਾ ਜੀ ਦਾ ਹੱਥ ਸਾਰਿਆਂ ਤੇ ਹੈ, ਹੈਨਾ? ਤੇ ਭਾਈ ਇਹਦੇ ਜੋ ਵੀ ਮੰਗਦੇ ਨੇ, ਜੋ ਵੀ ਵਗੈਰਾ ਸਭ ਪੂਰੀ ਹੁੰਦੀ ਹੈ ਮਨੋਕਾਮਨਾ।
ਬਿਲਕੁਲ।
ਜਿਹੜੇ ਜਿਹਨੇ ਵੀ ਮੰਗੀ ਆ ਕੋਈ ਵੀ ਕੋਈ ਪੁੱਤ ਮੰਗੇ, ਕੋਈ ਇੱਕ ਕਹਿੰਦਾ ਮੈਨੂੰ ਦੋ ਚਾਹੀਦੇ ਨੇ, ਮੈਂ ਕਿਹਾ ਦੋ ਹੀ ਦਊ ਰੱਬ, ਦੋ ਹੀ ਹੋਏ ਉਹਨਾਂ ਦੇ ਜੁੜਵਾ ਬੱਚੇ ਦੋ ਮੁੰਡੇ।
ਜੀ, ਜੀ, ਠੀਕ ਹੈ।
ਦੋ ਸੂਟ ਲੈ ਕੇ ਆਏ, ਪੰਜੇਬਾਂ ਪਾ ਕੇ ਗਏ ਨੇ।
ਅੱਛਾ।
ਮੈਂ ਕਹਿੰਦੀ ਪੰਜੇਬਾਂ ਮੈਂ ਇਸ ਉਮਰ 'ਚ ਨਹੀਂ ਪਾਉਣੀਆਂ ਭਾਈ।
ਠੀਕ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨੀ ਗਰਮੀ ਹੈ, ਛੋਟੇ ਛੋਟੇ ਬੱਚੇ ਤੁਸੀਂ ਨਾਲ ਲੱਗੇ ਜਾਂਦੇ ਹੋ, ਤੁਹਾਨੂੰ ਅਹ, ਲੱਗਦਾ ਨਹੀਂ ਕਿ ਬੱਚਿਆਂ ਨੂੰ ਕੋਈ ਲੂ ਲੱਗ ਜੂਗੀ ਜਾਂ ਕੁਛ ਏਦਾਂ?
ਬਾਬੇ ਦੇ ਦਰ ਤੇ ਕੋਈ ਲੂ ਨਹੀਂ ਲੱਗਦੀ, ਉਲਟਾ ਆਸ਼ੀਰਵਾਦ ਮਿਲਦਾ ਤੇ ਤੰਦਰੁਸਤ ਲੈਂਦੇ ਨੇ।
ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਬਾਰੇ ਕੁਝ ਦੱਸੋ।
ਬਖਸ਼ਿਸ਼ਾਂ ਤਾਂ ਜੀ ਬਹੁਤ ਹੀ ਹੈ।
ਕੋਈ ਇੱਕ ਏਦਾਂ ਦੀ ਮੁਰਾਦ ਜਿਹੜੀ ਪੂਰੀ ਹੋਈ ਹੋਵੇ?
ਮੁਰਾਦ ਆ ਦੇਖੋ ਸਭ ਤੋਂ ਵੱਡੀ, ਸੱਤ ਸਾਲਾਂ ਬਾਅਦ ਹੋਇਆ।
ਅੱਛਾ।
ਹਾਂਜੀ, ਸਾਰੇ ਕਹਿੰਦੇ ਸੀਗੇ ਕਿ ਦੋ ਬੇਟੀਆਂ ਨੇ ਤੇ ਇੱਥੇ ਹੀ ਬੈਠੇ ਅਰਦਾਸ ਕੀਤੀ ਸੀ ਘਰ ਬੈਠੇ ਕਿ ਬਾਬਾ ਦੀਪ ਸਿੰਘ ਜੀ ਤੁਹਾਡੇ ਦਰ ਤੇ ਆਵਾਂਗੀ, ਇੱਕ ਪੁੱਤਰ ਦੀ ਦਾਤ ਦੇ ਦਿਓ, ਕਿ ਸਾਰੇ ਕਹਿੰਦੇ ਆ ਕਿ ਪੁੱਤਰ ਹੋਣਾ ਜ਼ਰੂਰੀ ਹੈ।
ਬਾਬਾ ਜੀ ਨੇ ਬੈਠੇ ਬਿਠਾਏ ਹੀ ਸੁਣ ਲਈ।
ਅਰੇ ਵਾਹ, ਬਹੁਤ ਵਧੀਆ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ, ਦੁੱਧ ਪੁੱਤ ਦੀ ਦਾਤ ਇਸ ਦਰ ਤੋਂ ਮਿਲਦੀ ਹੈ, ਬਸ ਬਸ਼ਰਤੇ ਭਾਵਨਾ ਹੋਣੀ ਚਾਹੀਦੀ ਹੈ ਸਭ ਦੀ। ਸੋ ਦੇਖਿਆ ਤੁਸੀਂ, ਸੰਗਤ ਦੇ ਵਿੱਚ ਇੰਨਾ ਪਿਆਰ ਹੈ, ਇੰਨਾ ਜਜ਼ਬਾ ਹੈ, ਇੰਨਾ ਹੌਸਲਾ ਹੈ ਕਿ ਗਰਮੀ ਉਹਨਾਂ ਨੂੰ ਕੁਝ ਨਹੀਂ ਕਹਿੰਦੀ। ਅ, ਸੰਗਤਾਂ ਦਾ ਇਹ ਕਹਿਣਾ ਹੈ ਕਿ ਅਸੀਂ ਅ, ਗਰਮੀ ਹੋਵੇ, ਤੂਫਾਨ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਅਸੀਂ ਅ, ਗੁਰੂ ਸਾਹਿਬ ਦੇ ਦਰਸ਼ਨ ਕਰਨ ਜ਼ਰੂਰ ਆਉਂਦੇ ਹਾਂ। ਜਿਹੜਾ ਚੁਪਹਿਰਾ ਸਾਹਿਬ ਲੱਗਦਾ ਹੈ, ਉਹਦੇ ਵਿੱਚ ਜਿਹੜਾ ਸੰਗਤਾਂ ਨੂੰ ਇੰਨਾ ਪਿਆਰ ਮਿਲਦਾ ਹੈ, ਸਾਰੀ ਦੁੱਧ ਪੁੱਤ ਦੀਆਂ ਉਹਨਾਂ ਦੀਆਂ ਅਰਦਾਸਾਂ, ਆਸਾਂ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੋ ਤੁਸੀਂ ਕਿਵੇਂ ਦੇਖਦੇ ਹੋ ਕਿ ਤੁਸੀਂ ਆਉਂਦੇ ਹੋ ਚੁਪਹਿਰਾ ਸਾਹਿਬ ਤੇ? ਜੇ ਆਉਂਦੇ ਹੋ ਤਾਂ ਆਪਣੀ ਹਾਜ਼ਰੀ ਕਮੈਂਟਾਂ 'ਚ ਜ਼ਰੂਰ ਲਵਾਓ ਜੀ। ਫਿਰ ਮਿਲਦੇ ਹਾਂ, ਉਦੋਂ ਤੱਕ ਬਨੇ ਰਹੋ Great Punjab TV ਨਾਲ।